ਇੱਕ ਕੇਂਦਰ ਵੱਲੋਂ ਜਿਹੜੀ ਚਿੱਠੀ ਆਈ ਹੈ, ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ, ਹਿਸਾਬ ਮੰਗਿਆ ਜਾ ਰਿਹਾ ਬੱਚੇ ਦਾ, ਉਸ ਵਾਸਤੇ ਸੀਐਮ ਸਾਹਿਬ ਨੇ ਵੀ ਮੇਰੇ ਖਿਆਲ ਸਕੱਤਰ ਨੂੰ ਚਿੱਠੀ ਲਿਖ ਦਿੱਤੀ ਕਿ ਬਿਨਾਂ ਮੇਰੇ ਧਿਆਨ ਦੇ ਵਿੱਚ ਲਿਆਏ ਹੋਏ ਮਾਮਲਾ ਕਿਉਂ ਤੁਸੀਂ ਉਹਨਾਂ ਦੇ ਕੋਲ ਗਏ ਹੋ?
ਦੇਖੋ, ਸਭ ਤੋਂ ਪਹਿਲਾਂ ਮੈਂ ਮਾਤਾ ਚਰਨ ਕੌਰ ਜੀ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ, ਉਹਨਾਂ ਦੀ ਦਲੇਰੀ ਨੂੰ, ਉਹਨਾਂ ਦੀ ਸਿਹਤ ਲਈ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ, ਵਧਾਈ ਦਿੰਦੀ ਹਾਂ। ਬੜੀ ਮਿਸਾਲ ਬਣੇ ਨੇ ਉਹ, ਬਹੁਤ ਵਧੀਆ, ਪੂਰਾ ਪੰਜਾਬ ਖੁਸ਼ ਹੈ ਤੇ ਬਹੁਤ ਦਿਲੋਂ ਖੁਸ਼ੀ ਹੋਈ ਹੈ ਤੇ ਮੈਂ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਵਧਾਈ ਦਿੰਦੀ ਹਾਂ। ਬਹੁਤ ਖੁਸ਼ੀ ਦੀ ਗੱਲ ਆ ਤੇ ਬੜੀ ਦਲੇਰੀ ਦੀ ਗੱਲ ਹੈ। ਬੜੀਆਂ ਔਰਤਾਂ ਇਸ ਚੀਜ਼ ਨੂੰ ਦੇਖ ਕੇ ਪ੍ਰੇਰਿਤ ਹੋਈਆਂ ਨੇ ਤੇ ਜਿਹੜੀ ਇਹ ਸੈਂਟਰ ਸਰਕਾਰ ਨੇ ਹਰਕਤ ਕੀਤੀ ਹੈ, ਇਹ ਬੜੀ ਸ਼ਰਮਨਾਕ ਹੈ। ਇਸ ਤਰੀਕੇ ਦਖਲ ਅੰਦਾਜ਼ੀ ਕਰਨੀ ਕਿਸੇ ਦੀਆਂ ਖੁਸ਼ੀਆਂ 'ਚ, ਕਿਸੇ ਦੇ ਪਰਸਨਲ ਮਸਲੇ ਦੇ ਵਿੱਚ, ਇਹ ਪੂਰਾ ਪੰਜਾਬ ਇਸ ਗੱਲ ਨੂੰ ਨਹੀਂ ਪਸੰਦ ਕਰ ਰਿਹਾ।
ਥੋੜੀ ਸਰਕਾਰ ਨੂੰ ਲੱਗਦਾ ਹੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਹਾ ਜਾ ਰਿਹਾ ਕਿ ਪੰਜਾਬ ਦੀ ਸਰਕਾਰ ਹਿਸਾਬ ਮੰਗ ਰਹੀ ਹੈ, ਕਿਹਾ ਇਹ ਜਾ ਰਿਹਾ ਹੈ ਬਾਰ-ਬਾਰ?
ਨਹੀਂ ਨਹੀਂ, ਸਾਡੀ ਸਰਕਾਰ ਨੇ ਇਹੋ ਜਿਹੇ ਕੰਮ ਆ ਜਿਹੜੇ ਸੈਂਟਰ ਸਰਕਾਰ ਦੇ ਕੰਮ ਨੇ ਜੀ, ਤੇ ਅਸੀਂ ਪੰਜਾਬੀ ਹਾਂ, ਅਸੀਂ ਇਸ ਗੱਲੋਂ ਖੁਸ਼ ਹਾਂ ਤੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜੀ ਹੈ। ਪੰਜਾਬ ਨੂੰ ਜਿਹੜਾ ਆਸਾਂ ਦਾ ਦੀਵਾ, ਰਿਸ਼ਤੇਦਾਰ ਪੰਜਾਬੀ ਸਾਰੇ ਹੀ ਖੁਸ਼ ਨੇ, ਪਰਿਵਾਰ ਲਈ ਬੜੀ ਵੱਡੀ ਖੁਸ਼ੀ ਦੀ ਗੱਲ ਆ। ਸੋ ਮੈਂ ਤੇ ਵਧਾਈ ਦਿੰਦੀ ਹਾਂ ਤੇ ਸੈਂਟਰ ਸਰਕਾਰ ਦੀ ਬੜੀ ਨਿਖੇਧੀ ਕਰਦੀ ਹਾਂ ਇਸ ਗੱਲ ਤੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਹ ਸਨ ਮੰਤਰੀ Anmol Gagan ਮਾਨ, ਜਿਨ੍ਹਾਂ ਵੱਲੋਂ ਆਪਣੇ ਵਿਚਾਰ ਦਿੱਤੇ ਗਏ ਨੇ। ਪਿੰਡਾਂ ਦੇ ਵਿੱਚ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਜਿਸ ਨੂੰ